ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਬੜੇ ਭਾਗਾਂ ਵਾਲੇ ਹਾਂ ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਗੁਰੂ ਦਰਬਾਰ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹਾਂ। ਸੋ ਅੱਜ ਧੰਨ ਧੰਨ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਆਪਣੇ ਸ਼ਬਦ ਦੇ ਰਾਹੀਂ ਸਾਨੂੰ ਸਮਝਾਉਣਾ ਕਰ ਰਹੇ ਹਨ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਕਹਿੰਦੇ ਜਿਹੜੇ ਸਾਰੇ ਸੁੱਖ ਦੇਣ ਵਾਲਾ ਵਾਹਿਗੁਰੂ ਪਰਮਾਤਮਾ ਹੈ, ਸਭ ਦੀਆਂ ਇੱਛਾ ਪੂਰੀਆਂ ਕਰਦਾ ਹੈ, ਸਾਰਿਆਂ ਦੀ ਮਨੋਕਾਮਨਾਵਾਂ ਪੂਰੀਆਂ ਕਰਦਾ ਹੈ, ਜਿਸ ਦੇ ਵਸ ਦੇ ਵਿੱਚ ਸਵਰਗ ਦੇ ਵਿੱਚ ਰਹਿਣ ਵਾਲੇ ਕਾਮ ਧੇਨ ਵੀ ਉਹਦੇ ਵਸ ਦੇ ਵਿੱਚ ਹੈ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਫਿਰ ਅਜਿਹੇ ਪਰਮਾਤਮਾ ਨੂੰ ਸਿਮਰਨ ਦੇ ਨਾਲ, ਉਸ ਨੂੰ ਚੇਤੇ ਰੱਖਣ ਦੇ ਨਾਲ ਫਿਰ ਮਨੁੱਖ ਨੂੰ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਜਪ ਮਨ ਸਤਨਾਮ ਸਦਾ ਸਤਨਾਮ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਕਹਿੰਦੇ ਭਾਈ ਉਸ ਸਦਾ ਥਿਰ ਰਹਿਣ ਵਾਲੇ ਪ੍ਰਭੂ ਦਾ ਨਾਮ ਸਾਨੂੰ ਜਪਣਾ ਚਾਹੀਦਾ ਹੈ। ਜਪਿਆ ਕਿੱਦਾਂ ਜਾਵੇਗਾ? ਜਦੋਂ ਅਸੀਂ ਅੰਮ੍ਰਿਤ ਵੇਲਾ ਸੰਭਾਲਾਂਗੇ, ਗੁਰੂ ਦਰਬਾਰ ਦੇ ਵਿੱਚ ਆਵਾਂਗੇ, ਸੰਗਤ ਦੇ ਵਿੱਚ ਆਵਾਂਗੇ। ਕਿਉਂਕਿ ਸਤਿਗੁਰੂ ਜੀ ਫਰਮਾਨ ਕਰਦੇ ਹਨ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਇੱਕ ਅਜਿਹੀ ਅਵਸਥਾ ਹੈ ਜਿਸ ਦੇ ਵਿੱਚ ਪਰਮਾਤਮਾ ਖੁਦ ਵਸਦਾ ਹੈ। ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਜਦੋਂ ਅਸੀਂ ਉਹ ਸਰਬ ਵਿਆਪਕ ਪਰਮਾਤਮਾ ਦਾ ਨਾਮ ਸਿਮਰਾਂਗੇ ਤਾਂ ਜਿਹੜਾ ਸਾਡਾ ਲੋਕ ਤੇ ਪਰਲੋਕ ਹੈ ਉਹ ਸਵਰ ਜਾਵੇਗਾ। ਇਹ ਲੋਕ ਜਿੱਥੇ ਅਸੀਂ ਰਹਿ ਰਹੇ ਹਾਂ, ਸਾਡਾ ਜਨਮ ਹੋਇਆ ਹੈ, ਇਹ ਲੋਕ ਹੈ। ਪਰਲੋਕ ਜਿੱਥੇ ਅਸੀਂ ਮਰਨ ਤੋਂ ਬਾਅਦ ਜਾਣਾ ਹੈ, ਸਾਡੇ ਕਰਮਾਂ ਦਾ ਲੇਖਾ ਹੋਣਾ ਹੈ, ਉਹ ਹੈ ਪਰਲੋਕ।
ਸਤਿਗੁਰੂ ਜੀ ਕਹਿੰਦੇ, ਭਾਈ ਜਦੋਂ ਪਰਮਾਤਮਾ ਦਾ ਨਾਮ ਅਸੀਂ ਸਿਮਰਾਂਗੇ, ਫਿਰ ਜੋ ਅਸੀਂ ਇਸ ਲੋਕ ਦੇ ਵਿੱਚ ਗਲਤੀਆਂ ਕੀਤੀਆਂ ਨੇ ਜਾਂ ਪਾਪ ਕੀਤੇ ਨੇ, ਉਹ ਪਰਲੋਕ ਦੇ ਵਿੱਚ ਮਾਫ ਹੋ ਜਾਣਗੇ। ਉਸ ਮਨੁੱਖ ਦਾ ਲੋਕ ਅਤੇ ਪਰਲੋਕ ਸਹਾਈ ਹੋ ਜਾਵੇਗਾ। ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ, ਬੜ ਭਾਗੀ ਹਰ ਜਪਣਾ। ਜਿਸ ਹਿਰਦੇ ਵਿੱਚ ਪਰਮਾਤਮਾ ਦੀ ਭਗਤੀ ਹੁੰਦੀ ਹੈ, ਉਸ ਦੇ ਵਿੱਚੋਂ ਹਰੇਕ ਕਿਸਮ ਦਾ ਜਿਹੜਾ ਝਗੜਾ ਝਮੇਲਾ ਹੈ, ਉਹ ਦੂਰ ਹੋ ਜਾਂਦਾ ਹੈ। ਕਿਉਂਕਿ ਗੁਰੂ ਘਰ ਦੇ ਵਿੱਚ ਆ ਕੇ ਕਿਸੇ ਵੀ ਤਰ੍ਹਾਂ ਦਾ ਝਗੜਾ ਕਰਨਾ, ਲੜਾਈ ਕਰਨੀ, ਸਤਿਗੁਰੂ ਜੀ ਇਸ ਦੇ ਵਿਰੁੱਧ ਹਨ। ਕਿਉਂਕਿ ਸੰਗਤ ਦੇ ਵਿੱਚ ਆਉਣ ਦੇ ਨਾਲ ਸਾਡੇ ਅੰਦਰੋਂ ਇਹ ਝਗੜੇ ਝਮੇਲੇ ਦੂਰ ਹੋਣੇ ਚਾਹੀਦੇ ਹਨ। ਕਿਉਂਕਿ ਅਸੀਂ ਗੁਰੂ ਦਰਬਾਰ ਦੇ ਵਿੱਚ ਆਉਂਦੇ ਹਾਂ, ਫਿਰ ਵੀ ਅਸੀਂ ਸੰਗਤਾਂ ਦੇ ਨਾਲ ਉੱਚਾ ਨੀਵਾਂ ਬੋਲਦੇ ਹਾਂ, ਫਿਰ ਉਹਦਾ ਲੇਖਾ ਸਤਿਗੁਰੂ ਜੀ ਸਾਡੇ ਤੋਂ ਲੈ ਲੈਂਦੇ ਹਨ। ਜਿਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦਾ ਦਰਬਾਰ ਲੱਗਿਆ ਹੋਇਆ ਸੀ ਅਤੇ ਉਹਨਾਂ ਦੇ ਦਰਬਾਰ ਦੇ ਵਿੱਚ ਇੱਕ ਮਦਾਰੀ ਆਪਣੇ ਰਿੱਛ ਨੂੰ ਲੈ ਕੇ ਆਇਆ। ਤਾਂ ਸਤਿਗੁਰਾਂ ਨੂੰ ਕਹਿਣ ਲੱਗਿਆ ਕਿ ਮਹਾਰਾਜ, ਮੈਂ ਤੁਹਾਡੇ ਦਰਬਾਰ ਦੇ ਵਿੱਚ ਆਪਣੇ ਰਿੱਛ ਦੀ ਹਾਜ਼ਰੀ ਲਵਾ ਲਵਾਂ। ਮੈਂ 2 ਮਿੰਟ ਵਾਸਤੇ ਆਪਣੇ ਰਿੱਛ ਦਾ ਖੇਲ ਤੁਹਾਨੂੰ ਦਿਖਾ ਦੇਵਾਂ। ਤਾਂ ਸਤਿਗੁਰੂ ਜੀ ਕਹਿਣ ਲੱਗੇ, ਕੋਈ ਗੱਲ ਨਹੀਂ ਭਾਈ, ਤੁਸੀਂ ਆਪਣੇ ਰਿੱਛ ਦਾ ਖੇਲ ਸੰਗਤਾਂ ਨੂੰ ਦਿਖਾਓ। ਤਾਂ ਜਿਸ ਤਰ੍ਹਾਂ ਪਿਛਲੇ ਸਮਿਆਂ ਦੇ ਵਿੱਚ ਮਦਾਰੀ ਪਿੰਡਾਂ ਦੇ ਵਿੱਚ ਆਉਂਦੇ ਸਨ ਰਿੱਛ ਲੈ ਕੇ, ਉਹ ਗਲੀ ਗਲੀ ਦੇ ਵਿੱਚ ਖੇਡਾਂ ਦਿਖਾਉਂਦੇ ਸਨ। ਫਿਰ ਜਿਸ ਤਰ੍ਹਾਂ ਮਦਾਰੀ ਕਹਿੰਦਾ ਸੀ, ਰਿੱਛ ਉਸੇ ਤਰ੍ਹਾਂ ਕਰਦਾ ਸੀ, ਉਸੇ ਤਰ੍ਹਾਂ ਛਾਲਾਂ ਮਾਰਦਾ ਸੀ। ਤੇ ਜਦੋਂ ਗੁਰੂ ਦਰਬਾਰ ਦੇ ਵਿੱਚ ਉਸ ਮਦਾਰੀ ਨੇ ਰਿੱਛ ਨੂੰ ਡੰਡੇ ਦੇ ਨਾਲ ਨਚਾਇਆ, ਜਿਸ ਤਰ੍ਹਾਂ ਮਦਾਰੀ ਡੰਡਾ ਉੱਪਰ ਕਰਿਆ ਕਰੇ ਤਾਂ ਰਿੱਛ ਛਾਲਾਂ ਮਾਰਿਆ ਕਰੇ। ਜਦੋਂ ਡੰਡਾ ਥੱਲੇ ਕਰਿਆ ਕਰੇ ਤਾਂ ਫਿਰ ਸਤਿਗੁਰਾਂ ਨੂੰ ਨਮਸਕਾਰ ਕਰਿਆ ਕਰੇ। ਅਜਿਹੀਆਂ ਖੇਡਾਂ ਜਦੋਂ ਸੰਗਤਾਂ ਨੇ ਦੇਖੀਆਂ ਤਾਂ ਸੰਗਤਾਂ ਦੇ ਵਿੱਚ ਹਾਸਾ ਡਿੱਠਾ ਹੋਣਾ ਸ਼ੁਰੂ ਹੋ ਗਿਆ ਕਿ ਦੇਖੋ ਕਿਸ ਤਰ੍ਹਾਂ ਇੱਕ ਮਦਾਰੀ ਨੇ ਰਿੱਛ ਨੂੰ ਸਿਖਾਇਆ ਹੋਇਆ ਹੈ।
ਉੱਥੇ ਹੀ ਇੱਕ ਭਾਈ ਕੀਰਤੀਆ ਜੋ ਚੌਰ ਸਾਹਿਬ ਦੀ ਸੇਵਾ ਕਰ ਰਿਹਾ ਸੀ, ਉਹ ਵੀ ਹੱਸਣ ਲੱਗ ਪਿਆ। ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭਾਈ ਕੀਰਤੀਏ ਨੂੰ ਕਹਿਣ ਲੱਗੇ, ਕਹਿੰਦੇ ਭਾਈ ਕੀਰਤੀਆ ਤੂੰ ਨਾ ਹੱਸ। ਤਾਂ ਕੀਰਤੀਆ ਕਹਿਣ ਲੱਗ ਗਿਆ ਕਿ ਮਹਾਰਾਜ ਕਿਉਂ, ਮੈਂ ਕਿਉਂ ਨਾ ਹੱਸਾਂ? ਜਦੋਂ ਸਾਰੀ ਸੰਗਤ ਰਿੱਛ ਦਾ ਖੇਲ ਦੇਖ ਕੇ ਹੱਸ ਰਹੀ ਹੈ ਤਾਂ ਮੇਰਾ ਵੀ ਹਾਸਾ ਨਿਕਲ ਰਿਹਾ ਹੈ। ਤਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭਾਈ ਕੀਰਤੀਆ ਨੂੰ ਕਹਿਣ ਲੱਗੇ ਕਿ ਭਾਈ ਕੀਰਤੀਆ ਤੂੰ ਨਾ ਹੱਸ, ਕਿਉਂਕਿ ਇਹ ਤੇਰਾ ਪਿਤਾ ਹੈ ਸੋਭਾ ਸਿੰਘ, ਜੋ ਰਿੱਛ ਦੀ ਜੂਨ ਦੇ ਵਿੱਚ ਪਿਆ ਹੋਇਆ ਹੈ। ਤਾਂ ਸਤਿਗੁਰਾਂ ਦੀ ਇਹ ਗੱਲ ਸੁਣ ਕੇ ਭਾਈ ਕੀਰਤੀਆ ਕਹਿਣ ਲੱਗਿਆ ਕਿ ਮਹਾਰਾਜ, ਮੇਰਾ ਪਿਤਾ ਤਾਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਦੇ ਦਰਬਾਰ ਦੇ ਵਿੱਚ ਸੇਵਾ ਕਰਦਾ ਰਿਹਾ ਹੈ। ਦੇਗ ਬਣਾਉਣ ਦੀ ਸੇਵਾ, ਦੇਗ ਵਰਤਾਉਣ ਦੀ ਸੇਵਾ, ਇਹ ਮੇਰੇ ਪਿਤਾ ਨੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਦੇ ਦਰਬਾਰ ਦੇ ਵਿੱਚ ਰਹਿ ਕੇ ਸੇਵਾ ਕੀਤੀ ਹੈ। ਫਿਰ ਜਦੋਂ ਗੁਰੂ ਦਰਬਾਰ ਦੇ ਵਿੱਚ ਸੇਵਾ ਕਰਕੇ ਰਿੱਛ ਦੀ ਜੂਨ ਦੇ ਵਿੱਚ ਹੀ ਪੈਣਾ ਸੀ, ਤਾਂ ਮੈਨੂੰ ਵੀ ਕੀ ਲੋੜ ਹੈ ਗੁਰੂ ਦਰਬਾਰ ਦੇ ਵਿੱਚ ਸੇਵਾ ਕਰਨ ਦੀ। ਇਹ ਗੱਲਾਂ ਸੁਣ ਕੇ ਭਾਈ ਕੀਰਤੀਆ ਨਾਰਾਜ਼ ਹੋ ਗਿਆ ਤੇ ਚੌਰ ਸਾਹਿਬ ਰੱਖ ਕੇ ਤੁਰਨ ਲੱਗਿਆ। ਤਾਂ ਗੁਰੂ ਸਾਹਿਬਾਨ ਨੇ ਭਾਈ ਕੀਰਤੀਏ ਨੂੰ ਰੋਕਿਆ ਤੇ ਸਮਝਾਇਆ ਕਿ ਭਾਈ ਕੀਰਤੀਆ, ਗੁੱਸਾ ਨਹੀਂ ਕਰਨਾ, ਤੇਰਾ ਪਿਓ ਰਿੱਛ ਦੀ ਜੂਨ ਦੇ ਵਿੱਚ ਕਿਉਂ ਪਿਆ ਹੈ ਉਹਦਾ ਕਾਰਨ ਜਾਣ ਕਿ ਉਹਨੇ ਕੀ ਗੁਨਾਹ ਕੀਤਾ ਸੀ। ਤਾਂ ਸਤਿਗੁਰੂ ਜੀ ਭਾਈ ਕੀਰਤੀ ਨੂੰ ਸਮਝਾਉਣ ਲੱਗੇ ਕਿ ਇੱਕ ਵੇਲੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਦਾ ਦਰਬਾਰ ਲੱਗਿਆ ਹੋਇਆ ਸੀ ਤੇ ਕੋਈ ਗੁਰੂ ਦਾ ਪਿਆਰਾ ਨਾਮ ਜਪਣ ਵਾਲਾ ਉੱਥੋਂ ਦੀ ਲੰਘ ਰਿਹਾ ਸੀ। ਤਾਂ ਉਹ ਲੰਘਦਾ ਲੰਘਦਾ ਗੁਰੂ ਦਰਬਾਰ ਦੇ ਵਿੱਚ ਨਮਸਕਾਰ ਕਰਨ ਵਾਸਤੇ ਆ ਗਿਆ, ਪਰ ਉਸਨੇ ਅੱਗੇ ਆਪਣਾ ਕੰਮ ਤੇ ਜਾਣਾ ਸੀ, ਆਪਣੇ ਕਾਰੋਬਾਰ ਦੇ ਉੱਪਰ ਜਾਣਾ ਸੀ, ਤਾਂ ਉਹਨੂੰ ਥੋੜ੍ਹੀ ਜਿਹੀ ਕਾਹਲੀ ਸੀ। ਜਦੋਂ ਗੁਰੂ ਦਰਬਾਰ ਦੀ ਸਮਾਪਤੀ ਹੋਈ ਤਾਂ ਜਦੋਂ ਸੋਭਾ ਸਿੰਘ ਤੇਰਾ ਪਿਓ ਦੇਗ ਵਰਤਾਉਣ ਲੱਗਿਆ, ਕਿਉਂਕਿ ਉਹ ਸੰਗਤਾਂ ਦੇ ਵਿੱਚ ਪੱਖਪਾਤ ਰੱਖਦਾ ਸੀ, ਜਿਹੜਾ ਤਾਂ ਉਹਦੀ ਜਾਣ ਪਛਾਣ ਦਾ ਹੁੰਦਾ ਤਾਂ ਉਹਨੂੰ ਤਾਂ ਉਹ ਪਿਆਰ ਦੇ ਨਾਲ ਬੁਲਾਉਂਦਾ, ਤੇ ਜਿਹਨੂੰ ਉਹ ਜਾਣਦਾ ਨਾ ਹੁੰਦਾ ਤਾਂ ਉਹਨੂੰ ਖਿਝ ਖਿਝ ਕੇ ਪੈਂਦਾ। ਕਿਉਂਕਿ ਸਤਿਗੁਰੂ ਜੀ ਇਹੀ ਫਰਮਾਨ ਕਰਦੇ ਹਨ ਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸਾਨੂੰ ਸੰਗਤਾਂ ਦੇ ਨਾਲ ਬੜੇ ਪਿਆਰ ਸਤਿਕਾਰ ਦੇ ਨਾਲ ਪੇਸ਼ ਆਉਣਾ ਚਾਹੀਦਾ ਹੈ, ਕਿਉਂਕਿ ਇਹ ਨਹੀਂ ਪਤਾ ਸੰਗਤ ਦੇ ਵਿੱਚੋਂ ਕਿਸ ਦਾ ਬੋਲ ਕਿਸ ਤਰ੍ਹਾਂ ਨਿਕਲ ਜਾਵੇ।
ਤਾਂ ਜਦੋਂ ਤੇਰਾ ਪਿਓ ਸੋਭਾ ਸਿੰਘ ਦੇਗ ਦੀ ਸੇਵਾ ਕਰ ਰਿਹਾ ਸੀ, ਦੇਗ ਵਰਤਾ ਰਿਹਾ ਸੀ, ਤਾਂ ਉਸ ਗੁਰੂ ਦੇ ਪਿਆਰੇ ਨੇ ਖੜ੍ਹੇ ਹੋ ਕੇ ਜਦੋਂ ਦੇਗ ਲੈਣੀ ਚਾਹੀ ਕਿ ਮੈਨੂੰ ਕਾਹਲੀ ਹੈ, ਮੈਂ ਕੰਮ ਤੇ ਜਾਣਾ ਹੈ, ਤਾਂ ਤੇਰੇ ਪਿਓ ਸੋਭਾ ਸਿੰਘ ਨੇ ਉਹਨੂੰ ਅਣਡਿੱਠਾ ਕਰ ਦਿੱਤਾ। ਅੱਗੇ ਦੇਗ ਵਰਤਾਉਣ ਲੱਗ ਪਿਆ ਅਤੇ ਉਹ ਗੁਰੂ ਦਾ ਪਿਆਰਾ ਅੱਗੇ ਹੋ ਕੇ ਦੁਬਾਰਾ ਜਦੋਂ ਦੇਗ ਲੈਣ ਲੱਗਿਆ ਤਾਂ ਦੂਸਰੀ ਵਾਰ ਫੇਰ ਉਸਨੇ ਦੇਗ ਨਾ ਦਿੱਤੀ, ਗੁਰੂ ਦਾ ਪ੍ਰਸ਼ਾਦ ਉਸ ਨੂੰ ਨਾ ਦਿੱਤਾ। ਤਾਂ ਜਦੋਂ ਉਹ ਤੀਸਰੀ ਵਾਰ ਤੇਰੇ ਪਿਓ ਦੇ ਅੱਗੇ ਦੇਗ ਲੈਣ ਵਾਸਤੇ ਹੱਥ ਕਰਨ ਲੱਗਿਆ ਤਾਂ ਉਸਨੇ ਖਿੱਝ ਕੇ ਉਸ ਨੂੰ ਕਿਹਾ ਕਿ ਪਿੱਛੇ ਹੋ ਕੇ ਖੜ੍ਹ, ਕਿ ਉਹ ਰਿੱਛ ਵਾਂਗੂ ਟੱਪੀ ਜਾਂਦਾ ਹੈ। ਤੇਰੇ ਪਿਓ ਸੋਭਾ ਸਿੰਘ ਨੇ ਉਸ ਗੁਰੂ ਦੇ ਪਿਆਰੇ ਨੂੰ ਇਹ ਸ਼ਬਦ ਬੋਲੇ ਸਨ। ਫਿਰ ਉਹ ਗੁਰੂ ਦਾ ਪਿਆਰਾ ਕਹਿਣ ਲੱਗਿਆ ਕਿ ਗੁਰੂ ਦੀ ਸੰਗਤ ਦੇ ਵਿੱਚ ਤਾਂ ਸਾਨੂੰ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਪੇਸ਼ ਆਉਣਾ ਚਾਹੀਦਾ ਹੈ। ਤੂੰ ਗੁਰੂ ਦੀ ਸੰਗਤ ਨੂੰ ਹੀ ਉਲਟਾ ਬੋਲ ਰਿਹਾ ਹੈ, ਪੁੱਠਾ ਬੋਲ ਰਿਹਾ ਹੈ। ਤਾਂ ਇਹ ਨਹੀਂ ਪਤਾ ਕਿ ਜਿਹੜਾ ਤੇਰਾ ਜਨਮ ਹੈ ਉਹ ਰਿੱਛ ਦੀ ਜੂਨ ਵਾਲਾ ਹੀ ਹੋਵੇ। ਤਾਂ ਉਸ ਗੁਰੂ ਦੇ ਪਿਆਰੇ ਦੇ ਉਹ ਬੋਲ ਪੂਰੇ ਹੋਏ। ਫਿਰ ਤੇਰੇ ਪਿਓ ਨੂੰ ਰਿੱਛ ਦੀ ਜੂਨ ਮਿਲੀ। ਇਸੇ ਕਰਕੇ ਅੱਜ ਇਹ ਆਪਣੀ ਗੁਰੂ ਦਰਬਾਰ ਦੇ ਵਿੱਚ ਆਇਆ ਹੈ, ਤਾਂ ਹੁਣ ਇਸ ਦੀ ਮੁਕਤੀ ਹੋ ਜਾਵੇਗੀ। ਤਾਂ ਜਦੋਂ ਭਾਈ ਕੀਰਤੀਏ ਨੇ ਸਤਿਗੁਰਾਂ ਦੀ ਇਹ ਗੱਲ ਸੁਣੀ ਤਾਂ ਸਤਿਗੁਰਾਂ ਤੋਂ ਮਾਫੀ ਮੰਗਣ ਲੱਗ ਪਿਆ ਕਿ ਸਤਿਗੁਰੂ ਜੀ, ਜੋ ਸੰਗਤ ਦਾ ਨਿਰਾਦਰ ਕਰਦਾ ਹੈ, ਸੰਗਤ ਨੂੰ ਪੁੱਠਾ ਸਿੱਧਾ ਬੋਲਦਾ ਹੈ, ਉਸ ਨੂੰ ਸਜ਼ਾ ਤਾਂ ਮਿਲਣੀ ਹੀ ਚਾਹੀਦੀ ਹੈ। ਫਿਰ ਉੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਕੀਰਤੀਏ ਦੇ ਪਿਤਾ ਭਾਈ ਸੋਭਾ ਸਿੰਘ ਦੀ ਮੁਕਤੀ ਕੀਤੀ। ਫਿਰ ਉਹਨੂੰ ਮੁਕਤੀ ਦੀ ਦਾਤ ਪ੍ਰਾਪਤ ਹੋਈ। ਇਸੇ ਕਰਕੇ ਸਤਿਗੁਰੂ ਜੀ ਹੀ ਫਰਮਾਨ ਕਰਦੇ ਹਨ ਕਿ ਭਾਈ ਸੰਗਤ ਦੇ ਵਿੱਚ ਆਉਣਾ ਹੈ, ਸੰਗਤਾਂ ਨੂੰ ਨਮਸਕਾਰ ਕਰਨੀ ਹੈ, ਕਿਉਂਕਿ ਜੋ ਪ੍ਰਮਾਤਮਾ ਦੀ ਬੱਧੀ ਹੁੰਦੀ ਹੈ ਉਹ ਤਾਂ ਜਿਹੜੀ ਸੰਗਤ ਹੈ, ਭਗਤ ਹਨ, ਉਹ ਛੁਡਾ ਲੈਂਦੇ ਹਨ, ਪਰ ਜਿਹੜੀ ਗੱਲ ਸੰਗਤ ਦੇ ਮੂੰਹੋਂ ਨਿਕਲ ਜਾਵੇ ਉਹ ਫਿਰ ਮਾਫ ਨਹੀਂ ਹੁੰਦੀ। ਸਤਿਗੁਰੂ ਜੀ ਕਹਿੰਦੇ ਭਾਈ ਉਹ ਤਾਂ ਫਿਰ ਅਸੀਂ ਵੀ ਮਾਫ ਨਹੀਂ ਕਰ ਸਕਦੇ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਸੰਗਤਾਂ ਦੇ ਵਿੱਚ ਪਰਮਾਤਮਾ ਦਾ ਵਾਸਾ ਹੁੰਦਾ ਹੈ। ਫਿਰ ਅੱਗੇ ਸਤਿਗੁਰੂ ਜੀ ਸਮਝਾਉਂਦੇ ਹਨ, ਜੈ ਹਰ ਸਿਮਰਨ ਭਇਆ ਤੈ ਉਪਾਦ ਕਦ ਕੀਨੀ, ਬੜ ਭਾਗੀ ਹਰ ਜਪਣਾ।
ਪਰਮਾਤਮਾ ਦੇ ਜਿਹੜੀ ਪ੍ਰਾਪਤੀ ਹੈ, ਉਹ ਭਾਗਾਂ ਦੇ ਨਾਲ ਹੁੰਦੀ ਹੈ। ਜਦੋਂ ਸਾਡੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਵਸ ਗਿਆ, ਫਿਰ ਸਾਨੂੰ ਸਾਰੇ ਹੀ ਇੱਕੋ ਜਿਹੇ ਨਜ਼ਰ ਆਉਣ ਲੱਗ ਜਾਂਦੇ ਹਨ, ਕੋਈ ਵੱਡਾ ਛੋਟਾ ਨਹੀਂ ਨਜ਼ਰ ਆਉਂਦਾ। ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਫਿਰ ਜਦੋਂ ਅਸੀਂ ਸੰਗਤ ਦੇ ਵਿੱਚ ਆ ਕੇ ਪਰਮਾਤਮਾ ਦਾ ਨਾਮ ਜਪਾਂਗੇ, ਪਰਮਾਤਮਾ ਦੀ ਆਰਾਧਨਾ ਕਰਾਂਗੇ, ਤਾਂ ਫਿਰ ਅਸੀਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਵਾਂਗੇ। ਕਿਉਂਕਿ ਸੰਸਾਰ ਦਾ ਜੋ ਸਮੁੰਦਰ ਹੈ, ਉਸ ਤੋਂ ਪਾਰ ਲੰਘਣ ਵਾਸਤੇ ਸੇਵਾ ਅਤੇ ਸਿਮਰਨ ਹੋਣਾ ਬਹੁਤ ਜ਼ਰੂਰੀ ਹੈ। ਇਸੇ ਕਰਕੇ ਸੰਗਤ ਦੇ ਵਿੱਚ ਆ ਕੇ, ਗੁਰੂ ਦਰਬਾਰ ਦੇ ਵਿੱਚ ਆ ਕੇ ਸਾਨੂੰ ਸੰਗਤਾਂ ਦੀ ਸੇਵਾ ਕਰਨੀ ਚਾਹੀਦੀ ਹੈ, ਗੁਰੂ ਦਰਬਾਰ ਦੀ ਸੇਵਾ ਕਰਨੀ ਚਾਹੀਦੀ ਹੈ ਅਤੇ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਫਿਰ ਹੀ ਅਸੀਂ ਸੰਸਾਰ ਸਮੁੰਦਰ ਤੋਂ ਪਾਰ ਲੰਘਾਂਗੇ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।